ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੀਵਨ ਪੜ੍ਹਾਂਗੇ ਨਾ, ਤੇ ਬਚਪਨ ਦਾ ਨਾਮ ਹੈ ਬਾਬਾ ਤਿਆਗ ਮੱਲ। ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਇਹਨਾਂ ਦੇ ਵੱਡੇ ਸੁਪੁੱਤਰ ਨੇ ਬਾਬਾ ਗੁਰਦਿੱਤਾ ਜੀ ਤੇ ਸਭ ਤੋਂ ਛੋਟੇ ਨੇ ਬਾਬਾ ਤਿਆਗ ਮੱਲ ਗੁਰੂ ਤੇਗ ਬਹਾਦਰ ਜੀ ਮਹਾਰਾਜ। ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ। ਜਿਸ ਵੇਲੇ ਬਾਬਾ ਗੁਰਦਿੱਤਾ ਜੀ ਦੀ ਬਰਾਤ ਰਵਾਨਗੀ ਹੋਣ ਲੱਗੀ ਨਾ, ਬਰਾਤ ਚੜ੍ਹਨ ਲੱਗੀ ਤੇ ਸਾਰਿਆਂ ਨੇ ਆਪਣੇ ਤਨ ਤੇ ਨਵੇਂ ਸੋਹਣੇ ਬਸਤਰ ਪਾਏ ਹੋਏ ਨੇ, ਕੱਪੜੇ ਪਾਏ ਹੋਏ ਨੇ। ਤੇ ਕਹਿੰਦੇ ਨੇ ਇਸੇ ਬਰਾਤ ਦੇ ਅੰਦਰ ਜਦੋਂ ਬਰਾਤ ਚੜ੍ਹਨ ਲੱਗੀ ਏ, ਇੱਕ ਛੋਟਾ ਜਿਹਾ ਬੱਚਾ ਹੈ ਜਿਹੜਾ ਬਰਾਤ ਵੇਖਣ ਵਾਸਤੇ ਅੱਗੇ ਆਉਂਦਾ ਹੈ, ਪਰ ਉਹਨੂੰ ਕੁਝ ਲੋਕ ਪਿੱਛੇ ਕਰ ਦਿੰਦੇ ਨੇ। ਉਹ ਵਾਰ-ਵਾਰ ਅੱਗੇ ਆਉਂਦਾ ਹੈ ਤੇ ਉਹਨੂੰ ਕੁਝ ਲੋਕ ਪਿੱਛੇ ਨੂੰ ਕਰ ਦਿੰਦੇ ਨੇ। ਬਾਬਾ ਤਿਆਗ ਮੱਲ ਜੀ ਗੁਰੂ ਤੇਗ ਬਹਾਦਰ ਜੀ ਬਚਪਨ ਦੀ ਉਮਰ ਹੈ, ਮਹਾਰਾਜ ਦੀ ਨਜ਼ਰ ਪਈ ਉਸ ਬੱਚੇ ਵੱਲ, ਉਹ ਵਾਰ-ਵਾਰ ਅੱਗੇ ਆਉਂਦਾ ਹੈ ਪਰ ਉਹਨੂੰ ਬਰਾਤੀ ਪਿੱਛੇ ਕਰ ਦਿੰਦੇ ਨੇ। ਬਾਬਾ ਤਿਆਗ ਮੱਲ ਜੀ ਉਹਦੇ ਕੋਲ ਗਏ ਨੇ, ਵੇਖਿਆ ਉਹਦੇ ਤਨ ਦੇ ਉੱਪਰ ਬਸਤਰ ਨਹੀਂ, ਉਹਦੇ ਤਨ ਦੇ ਉੱਪਰ ਕੱਪੜੇ ਨਹੀਂ, ਤਨ ਉਹਦਾ ਨਗਨ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬਾ ਤਿਆਗ ਮੱਲ ਜੀ ਨੇ ਆਪਣੇ ਸਰੀਰ ਤੋਂ ਜਿਹੜੀ ਨਵੀਂ ਪੁਸ਼ਾਕ ਵਿਆਹ ਵੇਲੇ ਬਰਾਤ ਵੇਲੇ ਪਾਈ ਹੋਈ ਹੈ ਨਾ, ਉਹ ਲਾਹ ਕੇ ਉਸ ਬੱਚੇ ਦੇ ਸਰੀਰ ਉੱਪਰ ਪਹਿਨਾ ਦਿੱਤੀ, ਉਹਦੇ ਸਰੀਰ ਦਾ ਨਗਨ ਢੱਕ ਦਿੱਤਾ। ਤੇ ਮਹਾਰਾਜ ਕਹਿਣ ਲੱਗੇ, ਭਰਾਵਾ ਤੂੰ ਅੱਗੇ ਹੋ ਕੇ ਬਰਾਤ ਨੂੰ ਦੇਖ। ਜਦੋਂ ਕਹਿਣ ਲੱਗੇ ਇਸ ਵੇਲੇ ਸਾਰਿਆਂ ਨੇ ਤੱਕਿਆ ਵੀ ਗੁਰੂ ਤੇਗ ਬਹਾਦਰ ਬਾਬਾ ਤਿਆਗ ਮੱਲ ਜੀ ਨੇ ਆਪਣੇ ਸਰੀਰ ਦਾ ਬਸਤਰ ਚੋਲਾ ਲਾਹ ਕੇ, ਸੋਹਣੀ ਪੁਸ਼ਾਕ ਲਾਹ ਕੇ ਤੇ ਇੱਕ ਨਗਨ ਬੱਚੇ ਦੇ ਸਰੀਰ ਦਾ ਨੰਗੇਜ ਪੈ ਢੱਕਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਤੱਕਿਆ ਨਾ, ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ, ਸ਼ਾਬਾਸ਼ ਪੁੱਤਰ ਤਿਆਗ ਮੱਲ, ਅੱਜ ਤੇ ਕਿਸੇ ਦਾ ਨਗਨ ਤਨ ਢੱਕਿਆ ਈ, ਇੱਕ ਦਿਨ ਸਮਾਂ ਆਵੇਗਾ ਜਦੋਂ ਕਿਸੇ ਦੀ ਪੱਤ ਆ ਆਪਣੇ ਸਰੀਰ ਰੂਪੀ ਕੱਪੜੇ ਚਾਦਰ ਦੇ ਨਾਲ ਢੱਕੇਗਾ। ਇੱਕ ਦਿਨ ਸਮਾਂ ਆਏਗਾ ਜਦੋਂ ਕਿਸੇ ਦੀ ਹਿੰਦ ਦੀ ਪੱਤ ਤੁਸੀਂ ਆਪਣੇ ਸਰੀਰ ਦਾ ਕੱਪੜਾ ਦੇ ਕੇ ਤੇ ਢੱਕ ਲਓਗੇ। ਇਸੇ ਕਰਕੇ ਕਿਹਾ ਜਾਂਦਾ ਗੁਰੂ ਤੇਗ ਬਹਾਦਰ ਤੇ ਗੁਰਮੁਖੋ ਇਹ ਸਾਰੀ ਦੁਨੀਆ ਦੀ ਚਾਦਰ ਨੇ। ਆਪਾਂ ਹਿੰਦ ਦੀ ਚਾਦਰ ਕਈ ਵਾਰੀ ਸ਼ਬਦ ਵਰਤ ਲੈਂਦੇ ਹਾਂ, ਨਹੀਂ, ਗੁਰੂ ਤੇਗ ਬਹਾਦਰ ਉਹਨਾਂ ਤੇ ਸਗਲ ਸ੍ਰਿਸ਼ਟ ਪੈ ਢਾਕੀ ਚਾਦਰ, ਸਾਰੀ ਦੁਨੀਆ ਦੀ ਪੱਤ ਢੱਕਣ ਵਾਲੇ ਨੇ ਗੁਰੂ ਤੇਗ ਬਹਾਦਰ ਜੀ। ਇਸੇ ਕਰਕੇ ਕਹਿੰਦੇ ਆ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਗੁਰੂ ਤੇਗ ਬਹਾਦਰ ਜੀ ਨੂੰ ਤੇ ਚੇਤੇ ਕਰੀਏ ਨਾ, ਉਹਨਾਂ ਦੇ ਨਾਮ ਦਾ ਸਿਮਰਨ ਕਰੀਏ ਤੇ ਨੌ ਨਿਧੀਆਂ 18 ਸਿੱਧੀਆਂ ਘਰ ਵਿੱਚ ਧਾ ਕੇ ਦੌੜ ਕੇ ਆ ਜਾਂਦੀਆਂ। ਉਹਨਾਂ ਦੇ ਕਿਹੜੇ ਕਿਹੜੇ ਪਰ ਉਪਕਾਰਾਂ ਨੂੰ ਚੇਤੇ ਕਰਾਂਗੇ? ਉਹ ਤੇ ਬਚਪਨ ਤੋਂ ਤਿਆਗ ਦੀ ਮੂਰਤ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।